ਪੁਲ ਜਿਹੜਾ ਸੂਆ ਜਿਹੜਾ ਕੋਟਲੀ ਜਿਹੜਾ ਰੋਡ ਦਾ ਹੈ ਜਿਹੜਾ ਟੁੱਟ ਗਿਆ, 10 ਕਿੱਲਿਆਂ ਵਿੱਚ ਜਿਹੜਾ ਪਾਣੀ ਚੱਲ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ ਜਿਸ ਦੇ ਵਿੱਚ ਲੋਕਾਂ ਵੱਲੋਂ ਪੱਠੇ ਲਗਾਏ ਹੋਏ ਸੀ, ਝੋਨਾ ਲਗਾਇਆ ਹੋਇਆ ਸੀ, ਵੱਖ-ਵੱਖ ਤਰ੍ਹਾਂ ਜਿਹੜੇ ਲੋਕਾਂ ਵੱਲੋਂ ਜਿਹੜੇ ਫਸਲ ਬੀਜੀ ਗਈ ਸੀ। ਉੱਥੇ ਤੁਹਾਨੂੰ ਦੱਸ ਦਈਏ ਕਿ
ਉਧਰੋਂ ਜੇ ਘਰ ਆ, ਘਰਾਂ ਦੇ ਨਾਲ ਉਹ ਸਾਰੇ ਪਾਣੀ ਲੱਗ ਗਿਆ ਕੱਚੇ ਕੋਠਿਆਂ ਦੇ ਨਾਲ, ਕੋਈ ਪਤਾ ਨਹੀਂ ਕਦੋਂ ਮੀਂਹ ਆਏ ਤੇ ਡਿੱਗ ਪੈਣਾ।
ਕਿੰਨੇ ਵਜੇ ਦੀ ਘਟਨਾ ਹੈ, ਕਿ ਕਾਹਦੇ ਨਾਲ ਹੋਇਆ, ਤੁਹਾਨੂੰ ਕੀ ਲੱਗਦਾ?
ਇਹ ਤਾਂ ਜਦੋਂ ਸਵੇਰੇ 6 ਵਜੇ ਸਾਨੂੰ ਉਦੋਂ ਪਤਾ ਲੱਗਾ ਵੀ ਨਾ ਟੁੱਟੀ ਪਈ ਆ। ਪਾਣੀ ਕੰਧਾਂ ਨੂੰ ਉਹਨਾਂ ਨੂੰ ਸਭ ਲੱਗਾ ਪਿਆ। ਕੱਚੇ ਕੋਠੇ ਮਕਾਨਾਂ ਕਿਸੇ ਗਰੀਬ ਦਾ ਡਿੱਗ ਪਿਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
7 ਵਜੇ ਸੂਆ ਟੁੱਟਿਆ ਜੀ। ਸਾਨੂੰ 2 ਘੰਟੇ ਹੋ ਗਏ, ਆਪ ਹੀ ਅਸੀਂ ਆ ਪਾਣੀ ਦਾ ਨਿਕਾਸ ਕੱਢੀ ਜਾਂਦੇ ਹਾਂ, ਪਰ ਪ੍ਰਸ਼ਾਸਨ 2 ਘੰਟੇ ਹੋ ਗਏ ਕੋਈ ਵੀ ਇੱਥੇ ਮੁਲਾਜ਼ਮ ਨਹੀਂ ਆਇਆ ਤੇ।
ਪੂਰੇ ਪੰਜਾਬ ਦੇ ਵਿੱਚ ਗਰਮੀ ਪੂਰੇ ਸਿਖਰਾਂ ਤੇ ਸੀ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਅੱਜ ਤੜਕਸਾਰ ਜਿੱਥੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਬਰਸਾਤ ਹੋਈ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਅੱਜ ਤੜਕਸਾਰ ਜਿਹੜੀ ਮੁਕਤਸਰ ਦੇ ਵਿੱਚ ਬਰਸਾਤ ਹੋਈ ਹੈ। ਦੇਖ ਸਕਦੇ ਹੋ ਕਿਸਾਨਾਂ ਦਾ ਜਿਹੜਾ ਤੜਕਸਾਰ ਜੋ ਬਰਸਾਤ ਹੋਈ ਹੈ ਕਾਫੀ ਨੁਕਸਾਨ ਹੋਇਆ। ਦੇਖ ਸਕਦੇ ਹੋ ਪੁਲ ਜਿਹੜਾ ਸੂਆ ਜਿਹੜਾ ਕੋਟਲੀ ਜਿਹੜਾ ਰੋਡ ਦਾ ਹੈ ਜਿਹੜਾ ਟੁੱਟ ਗਿਆ ਤੇ ਤਕਰੀਬਨ ਦੱਸਿਆ ਜਾ ਰਿਹਾ ਹੈ ਕਿ 10 ਕਿੱਲਿਆਂ ਵਿੱਚ ਜਿਹੜਾ ਪਾਣੀ ਚੱਲ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ ਜਿਸ ਦੇ ਵਿੱਚ ਲੋਕਾਂ ਵੱਲੋਂ ਪੱਠੇ ਲਗਾਏ ਹੋਏ ਸੀ, ਝੋਨਾ ਲਗਾਇਆ ਹੋਇਆ ਸੀ, ਵੱਖ-ਵੱਖ ਤਰ੍ਹਾਂ ਜਿਹੜੇ ਲੋਕਾਂ ਵੱਲੋਂ ਜਿਹੜੇ ਫਸਲ ਬੀਜੀ ਗਈ ਸੀ। ਉੱਥੇ ਤੁਹਾਨੂੰ ਦੱਸ ਦਈਏ ਕਿ ਆਸ-ਪਾਸ ਦੇ ਨਜ਼ਦੀਕੀ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਜਾਣਾ ਸ਼ੁਰੂ ਹੋ ਗਿਆ। ਦੇਖ ਸਕਦੇ ਹੋ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਦੇ ਕੋਟਲੀ ਰੋਡ ਦੀਆਂ, ਜਿੱਥੇ ਅੱਜ ਤੜਕਸਾਰ ਜਿਹੜਾ ਸੂਆ ਟੁੱਟ ਕਾਰਨ ਜਿਹੜਾ ਕਾਫੀ ਲੋਕਾਂ ਦਾ ਨੁਕਸਾਨ ਹੋ ਰਿਹਾ। ਤੋਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ ਸ੍ਰੀ ਮੁਕਤਸਰ ਸਾਹਿਬ ਦੀਆਂ ਤਸਵੀਰਾਂ। ਉੱਥੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਨੁਕਸਾਨ ਹੋਇਆ, ਤੜਕਸਾਰ ਬਰਸਾਤ ਹੋਈ ਹੈ। ਬਾਈ ਜੀ ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਬਰਸਾਤ ਹੋਈ ਹੈ?
ਬਰਸਾਤ ਦਾ ਵੇਖ ਲਓ, ਸਵੇਰ ਦੇ ਬੱਚੇ ਨੇ ਆ ਬੰਨ ਬੰਨਾ ਆ ਲਾ ਕੇ ਲੱਕੜਾਂ ਲੁਕੜਾਂ ਆਈਆਂ ਤੇ 4-5 ਵਜੇ ਦੇ ਖਰਾਬ ਹੋਈ ਜਾਂਦੇ ਆ। ਉਧਰੋਂ ਜੇ ਘਰ ਆ, ਘਰਾਂ ਦੇ ਨਾਲ ਉਹ ਸਾਰੇ ਪਾਣੀ ਲੱਗ ਗਿਆ ਕੱਚੇ ਕੋਠਿਆਂ ਦੇ ਨਾਲ, ਕੋਈ ਪਤਾ ਨਹੀਂ ਕਦੋਂ ਮੀਂਹ ਆਏ ਤੇ ਡਿੱਗ ਪੈਣਾ।
ਕਿੰਨੇ ਵਜੇ ਦੀ ਘਟਨਾ ਹੈ, ਕਿ ਕਾਹਦੇ ਨਾਲ ਹੋਇਆ, ਤੁਹਾਨੂੰ ਕੀ ਲੱਗਦਾ?
ਇਹ ਤਾਂ ਜਦੋਂ ਸਵੇਰੇ 6 ਵਜੇ ਸਾਨੂੰ ਉਦੋਂ ਪਤਾ ਲੱਗਾ ਵੀ ਨਾ ਟੁੱਟੀ ਪਈ ਆ। ਨਾਲ ਇੱਕ ਮਿੱਟੀ ਜਿਹੜੀ ਚਪੈਦਾ ਤੇ ਮਿੱਟੀ ਵੀ ਲੱਥੀ, ਮਿੱਟੀ ਵੀ ਹੈ ਨਹੀਂ ਗੀ, ਜਿਨ੍ਹਾਂ ਦੇ ਆਸਰੇ ਚਪੈਦੇ ਖੜੇ ਰਹਿਣ ਮੁੱਕ। ਤੇ ਬਾਕੀ ਹੁਣ ਆਹ ਮਾਰੋ ਇੱਕ ਮਾਰੋ ਨਿਗਾਹ ਇੱਧਰ, ਉਹ ਸਾਰੇ ਪਾਣੀ ਕੰਧਾਂ ਨੂੰ ਉਹਨਾਂ ਨੂੰ ਸਭ ਲੱਗਾ ਪਿਆ। ਕੱਚੇ ਕੋਠੇ ਮਕਾਨਾਂ ਕਿਸੇ ਗਰੀਬ ਦਾ ਡਿੱਗ ਪਿਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਤੁਹਾਨੂੰ ਕੀ ਲੱਗਦਾ ਕੀ ਕਾਰਨ ਹੈ ਜਿਹੜਾ ਇਹ ਟੁੱਟਿਆ?
ਇਹ ਕਾਰਨ ਸਾਨੂੰ ਤਾਂ ਇਹ ਲੱਗਦਾ ਵੀ ਆਹ ਜਿਹੜੀ ਚਪੈਦਿਆਂ ਦੇ ਨਾਲ ਮਿੱਟੀ ਵਾਲੇ ਜਿਹੜੇ ਨੰਗੇ ਹੋਏ ਪਏ ਆ, ਇਹਨਾਂ ਨਾਲ ਮਿੱਟੀ ਦੀ ਘੱਟ ਹੈ। ਜਦੋਂ ਕੋਈ ਬਾਰਿਸ਼ ਪੈਂਦੀ ਹੈ ਜਾਂ ਚਪੈਦਾ ਮੋਢਾ ਤਗੜਾ ਹੁੰਦਾ, ਮੋਢਾ ਖਾਲੀ ਹੋ ਕੇ ਥੱਲੇ ਡਿੱਗ ਪੈਂਦਾ, ਤੁਹਾਡੇ ਸਾਹਮਣੇ ਪਿਆ।
ਕੋਈ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੇ ਇੱਥੇ ਪ੍ਰਬੰਧ ਨਹੀਂ ਕੀਤੇ ਜਾਂਦੇ ਜੋ ਬਰਸਾਤਾਂ ਹੁੰਦੀਆਂ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਪ੍ਰਸ਼ਾਸਨ ਦਾ ਹੁਣ ਇਹ ਨਹੀਂ ਪਤਾ ਪ੍ਰਬੰਧ ਕਰਦਾ ਕੀ ਕਰਦਾ। ਸਾਨੂੰ ਤਾਂ ਜਦੋਂ ਸਾਡੀ ਜਿਹੜੀ ਸਮਝ ਆ ਵੀ ਇਹ ਚਪੈਦੇ ਨਾਲ ਮਿੱਟੀ ਹੈ ਨਹੀਂ ਪਰਲੇ ਪਾਸੇ।
ਪਹਿਲੀ ਵਾਰ ਹੋਇਆ ਜਾਂ ਅੱਗੇ ਵੀ ਹੁੰਦਾ ਰਿਹਾ ਇਸ?
ਇਹ ਅੱਗੇ ਵੀ ਟੁੱਟੀ ਇੱਕ ਦੋ ਵਾਰੀ, ਕਈ ਵਾਰ ਟੁੱਟੀ ਹੋਈ ਹੈ।
ਉਦੋਂ ਹੱਲ ਹੋ ਜਾਂਦਾ ਸੀ ਕਿਸੇ ਤਰ੍ਹਾਂ?
ਬਾਅਦ ਉਹ ਗੱਟੇ ਗੁੱਟੇ ਲੱਗੇ ਆ, ਇੱਧਰ ਪਿੱਛੇ ਵੀ ਗੱਟੇ ਲੱਗੇ ਆ, ਸਿੱਧੇ ਗੱਲ ਅੱਗੇ ਵਿੱਚ ਠੀਕ ਆ।
ਉੱਥੇ ਹੀ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਦੇਖ ਸਕਦੇ ਹੋ ਲੋਕ ਸ਼੍ਰੀ ਮੁਕਤਸਰ ਸਾਹਿਬ ਦੇ ਲੋਕ ਜਿਹੜੇ ਖੜੇ ਹੋਏ ਆ ਆਸ-ਪਾਸ ਦੇ ਘਰਾਂ ਵਾਲੇ, ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸੂਆ ਟੁੱਟਿਆ, ਕੀ ਕਹਿਣਾ ਚਾਹੁੰਦੇ ਹੋ?
ਸੂਆ ਟੁੱਟਿਆ ਯਾਰ, ਇਹ ਜਿਸ ਢੰਗ ਨਾਲ ਟੁੱਟਿਆ ਸਾਨੂੰ ਨਹੀਂ ਪਤਾ, 6 ਵਜੇ ਦਾ ਟੁੱਟਿਆ ਹੋਇਆ ਇਹ, ਠੀਕ ਹੈ।
ਉੱਤੇ ਦੇਖ, ਉੱਤੇ ਦੇਖ।
ਤੇ ਪ੍ਰਸ਼ਾਸਨ ਦੀ ਤਾਂ ਕੋਈ ਦੇਖਭਾਲ ਹੈ ਨਹੀਂ ਗੀ, ਕੋਈ ਗੱਲਬਾਤ ਨਹੀਂ ਗੀ, ਅਜੇ ਤੱਕ ਕੋਈ ਆਇਆ ਨਹੀਂ ਗਾ।
ਹੁੰਦੇ ਤਾਂ ਉਹਨੂੰ ਆ ਜਾਂਦੇ।
ਤੇ ਮਕਾਨ ਜਿਹੜੇ ਡਿੱਗੀ ਜਾਂਦੇ ਆ, ਫਸਲਾਂ ਫਸਲਾਂ ਸਾਰੀਆਂ ਤਬਾਹ ਹੋ ਗਈਆਂ।
ਆਹ ਗੱਲਬਾਤ ਹੈ।
ਹੋ ਸਕਦਾ ਡਿੱਗ ਵੀ ਸਕਦੇ ਮਕਾਨ 'ਚ, ਇੰਨਾ ਪਾਣੀ ਇੰਨਾ ਖੜਾ ਸਵੇਰ ਦਾ ਕੱਚੇ।
ਪ੍ਰਸ਼ਾਸਨ ਨੂੰ ਵੀ ਨਿਗਾਹ ਮਾਰਨੀ ਚਾਹੀਦੀ ਹੈ।
ਕਿੰਨਾ ਕੁ ਨੁਕਸਾਨ ਭਾਈ ਜੀ?
ਨੁਕਸਾਨ ਹੀ ਨੁਕਸਾਨ ਆ, ਸਾਰੇ ਘਰਾਂ ਦੇ ਨਾਲ ਪਾਣੀ ਵੜ ਗਿਆ, ਕੰਧਾਂ ਡਿੱਗੀ ਜਾਂਦੇ, ਕੋਠੇ ਡਿੱਗੀ ਜਾਂਦੇ ਆ। ਆਹ ਫਸਲਾਂ ਜਿਹੜੀਆਂ ਚਰੀ ਮੱਕੀ ਪਈ ਆ, ਸਭ ਫਸਲ ਬਰਬਾਦ ਹੋਈ ਜਾਂਦੀ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਜੇ ਕੋਈ ਗਰੀਬਾਂ ਦਾ ਮਕਾਨ ਡਿੱਗਿਆ, ਉਹਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਡਿੱਗ ਸਕਦੇ ਗਾਂ ਤੇ ਡਿੱਗਿਆ ਨਹੀਂ
ਹਾਂ, ਡਿੱਗ ਵੀ ਸਕਦੇ ਆ, ਜੇ ਨਹੀਂ ਬੰਦ ਹੋਈ ਤਾਂ ਡਿੱਗ ਵੀ ਸਕਦੇ ਆ। ਤੇ ਹਜੇ ਤੱਕ ਤਾਂ ਕੋਈ ਇਹਨੂੰ ਬੰਦ ਕਰਨ ਵਾਸਤੇ ਆਇਆ ਨਹੀਂਗਾ।
ਅੱਛਾ, ਚੱਲੀ ਜਾਂਦਾ ਹੁੰਦਾ।
ਹਜੇ ਤੱਕ ਕੋਈ ਨਹੀਂ ਆਇਆ।
ਅੱਛਾ, ਕਿੰਨੇ ਵਜੇ ਜਿਹੜਾ ਸ਼ੁਰੂ ਹੋਇਆ? ਪਟਵਾਰੀ ਨੂੰ ਬੁਲਾਈਏ।
ਪਟਵਾਰੀ ਸਾਹਿਬ।
ਆਓ ਜੀ।
ਅੱਛਾ, ਕਿੰਨੇ ਵਜੇ ਜਿਹੜੀ ਘਟਨਾ ਹੋਈ ਹੈ?
ਇਹ ਘਟਨਾ 6 5:30, 5:30, 6 ਵਜੇ ਦੀ।
ਅੱਛਾ, ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ?
ਨੁਕਸਾਨ ਹੀ ਨੁਕਸਾਨ ਹੋਇਆ ਪਿਆ ਸਾਰਾ, ਸਾਰੀ ਫਸਲਾਂ।
ਉੱਥੇ ਜਿਹੜੇ ਅਧਿਕਾਰੀ ਪਹੁੰਚੇ ਆ, ਗੱਲਬਾਤ ਕਰਦੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਇਸ ਤੇ ਘਟਨਾ ਹੋਈ ਹੈ, ਕੀ ਕਾਰਨ ਲੱਗਦਾ ਹੈ?
ਕਾਰਨ ਬਾਈ ਜੀ ਤੁਹਾਡੇ ਸਾਹਮਣੇ ਸਪਸ਼ਟ ਹੀ ਆ, ਸਪੈਦਾ ਡਿੱਗ ਪਿਆ, ਉਹਦੇ ਕਰਕੇ ਖਾਰ ਪੈ ਗਈ ਤੇ ਇੱਥੋਂ ਸੂਆ ਟੁੱਟ ਗਿਆ। ਹੈੱਡ ਵਰਕਸ ਤੋਂ ਪਿੱਛੋਂ ਪਾਣੀ ਬੰਦ ਕਰਤਾ, ਫੋਰੈਸਟ ਡਿਪਾਰਟਮੈਂਟ ਵੀ ਇੱਥੇ ਆ ਗਿਆ।
ਬਾਕੀ
ਫੌਰੀ ਤੌਰ ਤੇ ਦਰਖਤ ਛਾਂਗ ਕੇ ਤੇ ਇੱਥੇ ਬੰਦ ਕਰ ਦਿੱਤਾ।
ਕਿੰਨੇ ਕੁ ਟਾਈਮ ਤੱਕ ਇਹ ਸਹੀ ਹੋ ਜਾਏਗਾ?
ਬਸ ਇਹ ਪਾਣੀ ਦੀ ਗੱਲ ਹੀ ਹੈ ਬਾਈ ਜੀ, ਪਾਣੀ ਦਾ ਲੈਵਲ ਹਾਫ ਤੱਕ ਜਾ ਵੜਿਆ, ਇਸ ਤੋਂ ਪਾਣੀ ਦਾ ਲੈਵਲ ਘਟਦਾ ਤਾਂ ਕੰਮ ਸ਼ੁਰੂ ਹੋ।
ਘਰ ਡਿੱਗਣ ਵਾਲਾ ਜਮਾ ਹੋ ਗਿਆ ਤੇ ਬੰਦੇ ਬੰਦੇ ਪਾਣੀ ਹੋ ਗਿਆ। ਇਹਦਾ ਸਰਕਾਰ ਹੋਊਗੀ ਜ਼ਿੰਮੇਵਾਰ।
ਜੇ ਸਾਡਾ ਮਕਾਨ
ਜੇ ਸਾਡਾ ਮਕਾਨ ਡਿੱਗ ਗਿਆ ਤਾਂ।
ਅੱਜ 7:30 ਵਜੇ ਸੂਆ ਟੁੱਟਿਆ ਜੀ। ਸਾਨੂੰ 2 ਘੰਟੇ ਹੋ ਗਏ, ਆਪ ਹੀ ਅਸੀਂ ਆਹ ਪਾਣੀ ਦਾ ਨਿਕਾਸ ਕੱਢੀ ਜਾਂਦੇ ਹਾਂ, ਪਰ ਪ੍ਰਸ਼ਾਸਨ 2 ਘੰਟੇ ਹੋ ਗਏ ਕੋਈ ਵੀ ਇੱਥੇ ਮੁਲਾਜ਼ਮ ਨਹੀਂ ਆਇਆ ਤੇ ਸੂਏ ਪਾਣੀ ਜਿਹੜਾ ਸਾਡੀ ਸਾਰੀ ਬਸਤੀ ਡੁੱਬ ਜੂਗੀ, ਨਿੱਕੇ ਨਿੱਕੇ ਜਵਾਕ ਹੈ ਜੀ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਆ ਕੇ ਸੂਆ ਬੰਦ ਕਰਨ, ਜੋ ਘਰਾਂ ਦਾ ਬਚਾਅ ਹੋ ਸਕੇ ਤੇ ਸਾਡੇ ਨਿੱਕੇ ਨਿੱਕੇ ਬੱਚੇ ਆ, ਡੁੱਬ ਜਾਣਗੇ ਪਾਣੀ 'ਚ ਤੇ ਜਾਨੀ ਨੁਕਸਾਨ ਹੋ ਸਕਦਾ ਹੈ।
ਸੋ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਤਾਂ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਲਦੀ ਇਹਨੂੰ ਠੀਕ ਕਰ ਦਿੱਤਾ ਜਾਵੇਗਾ ਤਾਂ ਜੋ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਦਿੱਤੀ ਜਾਵੇ। ਸਪੋਕਸਮੈਨ ਟੀਵੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੂੰ ਖੇੜਾ ਦੀ ਰਿਪੋਰਟ। ਕਾਫੀ ਨੁਕਸਾਨ ਹੋਇਆ, ਦੇਖ ਸਕਦੇ ਹੋ ਪੁਲ ਜਿਹੜਾ ਸੂਆ ਜਿਹੜਾ ਕੋਟਲੀ ਜਿਹੜਾ ਰੋਡ ਦਾ ਹੈ ਜਿਹੜਾ ਟੁੱਟ ਗਿਆ, 10 ਕਿੱਲਿਆਂ ਵਿੱਚ ਜਿਹੜਾ ਪਾਣੀ ਚੱਲ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ ਜਿਸ ਦੇ ਵਿੱਚ ਲੋਕਾਂ ਵੱਲੋਂ।